ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਸੀ, ਬੇਕਸੂਰ ਹਿੰਦੂਆਂ ਦੀ ਪਹਿਚਾਣ ਕਰ ਕਰਕੇ ਜਿਹੜਾ ਆ ਉਹਨਾਂ ਨੂੰ ਮਾਰਿਆ ਗਿਆ ਸੀ। ਉਸ ਦੇ ਪ੍ਰਤੀ ਜੇ ਗੱਲ ਕਰੀਏ ਤਾਂ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਰੋਸ ਜਿਹੜਾ ਲਗਾਤਾਰ ਵੇਖਣ ਨੂੰ ਮਿਲ ਰਿਹਾ ਤੇ ਲੋਕਾਂ ਦੀ ਮੰਗ ਵੀ ਹੈਗੀ ਹੈ ਕਿ ਇੱਕ ਵਾਰ ਜਿਹੜਾ ਆ ਇਹਨਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਇਸੇ ਸੰਬੰਧੀ ਜੇ ਗੱਲ ਕਰੀਏ ਤਾਂ ਹੁਣ ਅਸੀਂ ਸਰਹੱਦੀ ਏਰੀਆ ਜੇ ਜ਼ੀਰੋ ਲਾਈਨ ਰੇਖਾ ਤੇ ਸਿੰਬਲ ਸਕੋਲ ਪਿੰਡ ਉੱਥੇ ਪਹੁੰਚੇ ਹਾਂ। ਇਹ ਢਿੰਡਾ ਪੋਸਟ ਹੈਗੀ ਹੈ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਇਹ ਪਿੰਡ ਹੈਗਾ ਢਿੰਡਾ, ਬਿਲਕੁਲ ਹੀ ਜ਼ੀਰੋ ਲਾਈਨ ਤੇ ਹੈਗਾ। ਇਹ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਬਾਰਡਰ ਦੀਆਂ ਤਾਰਾਂ ਸਨ। ਉਸ ਤੋਂ ਪਾਰ ਜੇ ਗੱਲ ਕਰੀਏ ਤਾਂ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ ਤੇ ਉੱਥੇ ਹੀ ਗੱਲ ਕਰੀਏ ਤਾਂ ਢਿੰਡੇ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆ ਅਧਿਕਾਰੀਆਂ ਵੱਲੋਂ ਜਿਹੜੇ ਕਿਹਾ ਗਿਆ ਕਿ ਤੁਸੀਂ ਜਿੰਨਾ ਕਿ ਜਲਦੀ ਹੋ ਸਕਦਾ ਹੈ ਕਿ 2-4 ਦਿਨ ਦੇ ਵਿੱਚ ਜਿਹੜੀਆਂ ਆਪਣੀਆਂ ਫਸਲਾਂ ਸਨ ਉਹਨਾਂ ਨੂੰ ਸਮੇਟ ਲਿਆ ਜਾਏ। ਤੂੜੀ, ਕਣਕ, ਕਟਾ ਜੋ ਵੀ ਹੈ ਤੁਹਾਨੂੰ ਸਮੇਟ ਲਓ, ਕਿਉਂਕਿ ਮਾਹੌਲ ਕਿਸੇ ਤਰ੍ਹਾਂ ਵੀ ਜਿਹੜਾ ਆ ਉਹ ਖਰਾਬ ਹੋ ਸਕਦਾ ਹੈ। ਇਸੇ ਸੰਬੰਧੀ ਜਿਹੜੀ ਲੋਕਾਂ ਨਾਲ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਉੱਥੇ ਹੀ ਲੋਕਾਂ ਵਿੱਚ ਭਾਰੀ ਰੋਸ ਹੈਗਾ ਕਿ ਆਤੰਕ ਦਾ ਜਿਹੜਾ ਖਾਤਮਾ ਕਰਨ ਲਈ ਸਾਨੂੰ ਜਿਹੜੀ ਉਸ ਦੀ ਮਾਂ ਹੈਗੀ ਆ, ਪਾਕਿਸਤਾਨ ਹੈਗੀ ਆ, ਉਹਨਾਂ ਤੇ ਹਮਲਾ ਕਰਨਾ ਚਾਹੀਦਾ, ਤਾਂ ਕਿ ਇੱਕ ਵਾਰ ਜਿਹੜਾ ਆ ਉਹਨਾਂ ਤੇ ਹਮਲਾ ਕਰਨ ਨਾਲ ਜਿਹੜਾ ਆ ਉਹਨਾਂ ਨੂੰ ਪਤਾ ਲੱਗੇਗਾ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਕਿੰਨੀ ਕੁ ਜਿਹੜੀ ਤਾਕਤ ਹੈਗੀ ਹੈ ਤੇ ਕਿਸ ਤਰ੍ਹਾਂ ਜਿਹੜਾ ਆ ਤੁਹਾਡੇ ਇਸ ਨਾਕਾਮ ਹਰਕਤਾਂ ਜਿਹੜੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨਾ, ਉਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹਿੰਦੁਸਤਾਨ ਦੇ ਸਕਦਾ ਹੈ। ਇਸੇ ਸੰਬੰਧੀ ਲੋਕਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਉਹ ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਫੱਕਰ ਸਿੰਘ ਹੈ ਜੀ।
ਇਹ ਕਿਹੜਾ ਏਰੀਆ ਹੈਗਾ ਆਪਣਾ?
ਇਹ ਬਮਿਆਲ ਬਲਾਕ ਪੈਂਦਾ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਆ, ਪਿੰਡ ਢਿੰਡਾ ਆ।
ਜਿਹੜੇ ਹਾਲਾਤ ਬਣੇ ਨੇ ਹਲੇ ਤਣਾਅਪੂਰਨ ਕਾਫੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਕਿਉਂਕਿ ਇੱਕ ਆਤੰਕੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਸੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਬਿਲਕੁਲ ਨਾਲ ਲੱਗਦੇ ਸਰਹੱਦ ਦੇ?
ਦੇਖੋ ਜੀ, ਪੂਰੀ ਪਰ ਜਿਹੜੇ ਜਿੰਨੇ ਵੀ ਸਾਡੇ ਪਿੰਡ ਦੇ ਵਾਸੀ ਜਾਂ ਇਲਾਕਾ ਵਾਸੀ ਹੈ ਨਾ, ਇਹ ਪੂਰੀ ਤਰ੍ਹਾਂ ਰੋਸ ਦੇ ਵਿੱਚ ਨੇ, ਕਿਉਂਕਿ ਪਾਕਿਸਤਾਨ ਜਿਹੜਾ ਆ ਉਹਦੇ ਪ੍ਰਯੋਜਿਤ ਆਤੰਕਵਾਦ ਜਿਹੜਾ ਉਹਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ ਨੇ। ਪਿਛਲੇ 30-35 ਸਾਲ ਤੋਂ ਚੱਲ ਰਿਹਾ ਹੈ। ਸਰਕਾਰਾਂ ਕੀ ਕਰਦੀਆਂ ਨੇ ਕਿ ਆਤੰਕਵਾਦੀਆਂ ਨੂੰ ਮਾਰਦੀਆਂ ਨੇ, ਪਰ ਉਹਨਾਂ ਦੀ ਜਿਹੜੀ ਮਾਂ ਹੈ ਪਾਕਿਸਤਾਨ, ਉਹਨਾਂ ਨੂੰ ਨਹੀਂ ਕੁਝ ਕਹਿੰਦੀ।
ਔਰ ਇਹ ਆਤੰਕਵਾਦੀ ਮਤਲਬ ਜਿਹੜੇ ਮਰਦੇ ਨੇ, ਉਹਨਾਂ ਦੀ ਮਾਂ ਤੇ ਮਰਦੀ ਨਹੀਂ, ਉਹ ਹੋਰ ਜੰਮ ਜੰਮ ਕੇ ਭੇਜ ਜਾਂਦੇ ਆ, ਮਤਲਬ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਤੇ ਕਸ਼ਮੀਰ ਵਿੱਚ ਭੇਜਦੇ ਨੇ। ਉਹਦੇ ਕਰਕੇ ਸਾਡੇ ਸੈਨਿਕ ਮਰਦੇ ਆ ਵਿਚਾਰੇ, ਜਾਂ ਸਿਵਲ ਮਰਦੇ ਨੇ, ਜਾਂ ਹੋਰ ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਤੇ ਇਸ ਸਮੇਂ ਪੂਰਾ ਰੋਸ ਹੈ। ਪਹਿਲਗਾਮ 'ਚ ਜਿਹੜੀ ਘਟਨਾ ਹੋਈ ਹੈ, ਬੜੀ ਦੁਰਭਾਗੇ ਵਾਲੀ ਘਟਨਾ ਹੈ। ਸਾਰੀ ਭਾਰਤ ਦੀ ਲਗਭਗ ਜਿਹੜੀਆਂ ਵਿਰੋਧੀ ਪਾਰਟੀਆਂ ਨਾ, ਉਹ ਵੀ ਸਰਕਾਰ ਦੇ ਨਾਲ ਇਸ ਵੇਲੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੀਆਂ ਪਈ, ਅਸੀਂ ਤੇਰਾ ਸਾਥ ਦਿਆਂਗੇ ਤੁਹਾਡਾ। ਹੁਣ ਇਹ ਸੈਂਟਰ ਗੌਰਮੈਂਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਬਦਲਾ ਲੈਂਦੀ ਹੈ ਪਾਕਿਸਤਾਨ ਦੇ ਵਿੱਚ। ਸਾਡਾ ਪਿੰਡ ਜਿਹੜਾ ਢੀਂਡਾ ਹੈ, ਇਹ ਬਿਲਕੁਲ ਬਾਰਡਰ ਦੇ ਨਾਲ, ਸਾਹਮਣੇ ਤਾਰ ਤੁਹਾਨੂੰ ਨਜ਼ਰ ਆਊਗੀ, ਤਾਰ ਦੇ ਨਾਲ ਸਾਡਾ ਨਜ਼ਰ ਆਉਂਦਾ, ਨਾਲ ਹੀ ਹੈ ਸਾਡਾ ਅਟੈਚਡ ਹੈ, ਜ਼ੀਰੋ ਲਾਈਨ ਉੱਤੇ ਆ। ਬੜੇ ਹਮਲੇ ਦੇਖੇ ਆ, 71 ਦੇ ਵਿੱਚ ਵੀ ਲੜਾਈ ਦੇਖੀ ਆ, ਫਿਰ ਵਾਜਪੇਈ ਟਾਈਮ ਦੇ ਉੱਤੇ ਹੋਈ ਸੀਗੀ ਘਟਨਾ ਇੱਧਰ, ਉਹ ਵੀ ਦੇਖੀ ਹੈ। ਸਾਡੇ ਲੋਕ ਇੱਥੇ ਘਬਰਾਉਂਦੇ ਨਹੀਂ ਹੈ, ਬਸ ਚਾਹੁੰਦੇ ਨਾ ਕਿ ਇੱਕ ਵਾਰੀ ਪਾਕਿਸਤਾਨ ਦਾ ਜਿਹੜਾ ਨਾ ਉਹ ਤਹਿਸ ਨਹਿਸ ਕਰਕੇ ਉਹਨੂੰ ਮੁਕਾਇਆ ਜਾਵੇ। ਇਸ ਵੇਲੇ ਸੈਂਟਰ ਗੌਰਮੈਂਟ, ਮੋਦੀ ਸਰਕਾਰ ਜਿਹੜੀ ਹੈ, ਉਹਦੇ ਕੋਲ ਇੱਕ ਬਹੁਤ ਵਧੀਆ ਚਾਂਸ ਹੈ ਕਿ ਉਹ ਇਸ ਕੰਮ ਨੂੰ ਜਿਹੜਾ ਆ ਉਹ ਨੇਪਰੇ ਚਾੜ੍ਹੇ। ਇੱਕ ਹੋਰ ਮੈਂ ਜ਼ੋਰ ਦੇ ਕੇ ਗੱਲ ਕਹਿਣਾ ਚਾਹੁੰਦਾ ਕਿ ਜੇ ਇਸ ਵਾਰ ਕੁਛ ਨਾ ਕੀਤਾ ਸਰਕਾਰ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਉਥਲ-ਪੁਥਲ ਹੋ ਜਾਣੀ ਹੈ।
ਲੜਾਈ ਜਿਹੜੀ ਤੁਸੀਂ ਗੱਲ ਕਰਦੇ ਵੀ ਲੜਾਈ
ਚਲਦੀਆਂ, ਬੰਬ ਵੀ ਡਿੱਗਦੇ ਨੇ, ਬੱਚੇ ਬੁੱਚਿਆਂ ਨੂੰ ਪਿੱਛੇ ਅਸੀਂ ਭੇਜ ਦਿੰਦੇ ਹਾਂ, ਕੋਈ ਗੱਲ ਨਹੀਂ ਬਜ਼ੁਰਗਾਂ ਨੂੰ, ਪਰ ਨੌਜਵਾਨ ਪੀੜ੍ਹੀ ਜਿਹੜੀ ਹੈ, 60-65 ਸਾਲ ਤੋਂ ਜਿਹੜੇ ਛੋਟੇ ਨੇ, ਉਹ ਇੱਥੇ ਰਹਿੰਦੇ ਨੇ ਔਰ ਆਰਮੀ ਦਾ ਪੂਰਾ ਸਹਿਯੋਗ ਕਰਦੇ ਨੇ। ਉਹ ਆਰਮੀ ਨੂੰ ਰਸਤਾ ਵੀ ਦੱਸਦੇ, ਕਿਉਂਕਿ ਸਾਨੂੰ ਹਰ ਇੱਕ ਰਸਤੇ ਦਾ ਪਤਾ ਹੁੰਦਾ ਹੈ। ਉਹ ਰਸਤਾ ਵੀ ਦੱਸਦੇ ਨੇ ਉਹਨਾਂ ਨੂੰ ਕਿ ਕਿੱਧਰੋਂ ਜਾਣਾ ਹੈ, ਕਿੱਧਰ ਪੁਲ ਆ, ਕਿੱਧਰ ਦਰਿਆ ਆ, ਕਿੱਧਰ ਗਾਰਾ ਆ, ਖੋਬਾ ਆ, ਉਹ ਸਾਰਾ ਦੱਸਦੇ ਆ। ਔਰ ਸਮੇਂ ਜੇ ਪਾਣੀ ਪਹੁੰਚਾਉਣਾ ਹੈ, ਪਾਣੀ ਪਹੁੰਚਾਉਂਦੇ ਨੇ, ਜੋ ਵੀ ਹੈ ਉਹਨਾਂ ਦੇ। ਕਈ ਵਾਰੀ, ਹਾਂ, 98 ਦੇ ਵਿੱਚ ਸ਼ਾਇਦ ਕਾਰਗਿਲ ਯੁੱਧ ਹੋਇਆ ਸੀਗਾ, ਹਾਂ, 99 ਚ। ਤਾਂ ਉਦੋਂ ਅਸੀਂ ਪਿੰਡ ਵਾਸੀਆਂ ਨੇ ਆਰਮੀ ਨਾਲ ਰਲ ਕੇ ਕਰਾਲਿੰਗ ਬਹੁਤ ਨਿਕਾਲੀ ਸੀ ਕਹੀਆਂ ਲੈ ਕੇ। ਅਸੀਂ ਪੂਰਾ ਸਾਥ ਦਿੰਦੇ ਆਰਮੀ ਦਾ, ਪਰ ਜੇ ਇਸ ਵਾਰ ਜੇ ਪਾਕਿਸਤਾਨ ਦਾ ਤਹਿਸ ਨਹਿਸ ਨਹੀਂ ਹੋਈ, ਪਾਕਿਸਤਾਨ ਨੂੰ ਖਤਮ ਨਹੀਂ ਕੀਤਾ, ਤੇ ਸਮਝੋ ਭਾਰਤ ਜਿਹੜਾ ਨੂੰ ਆਪਣੇ ਹੱਥ ਖੜੇ ਕਰ ਦੇਣੇ ਚਾਹੀਦੇ। ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਆਤੰਕਵਾਦੀਆਂ ਦੇ ਘਰ ਹਟਾਓ, ਆਤੰਕਵਾਦੀਆਂ ਨੂੰ ਮਾਰੋ। ਜਦੋਂ ਤੱਕ ਉਹਦੀ ਮਾਂ ਨਹੀਂ ਮਰੇਗੀ, ਉਹਨਾਂ ਨੇ ਉਹਨਾਂ ਨੂੰ ਜਨਮ ਦੇ ਦੇ ਕੇ, ਉਹਨਾਂ ਨੂੰ ਟ੍ਰੇਨ ਕਰਕੇ ਭੇਜਦੇ ਰਹਿਣਾ। ਸਾਡੇ ਜਵਾਨ ਮਰਦੇ ਰਹਿਣੇ ਆ, ਸਾਡੀ ਸਿਵਲ ਮਰਦੀ ਰਹਿਣੀ ਹੈ। ਔਰ ਜਿਹੜਾ ਹੁਣ ਪਹਿਲਗਾਮ 'ਚ ਸਿੱਧਾ ਹੀ ਹਿੰਦੂਆਂ ਦੇ ਉੱਤੇ ਅਟੈਕ ਕੀਤਾ ਗਿਆ, ਜਿਹੜਾ ਟਾਰਗੇਟਡ ਹਿੰਦੂ ਕੀਤਾ, ਟਾਰਗੇਟ ਕੀਤਾ, ਉਹ ਤੇ ਵੈਸੇ ਬੜਾ ਮੰਦਭਾਗੀ ਹੈ। ਔਰ ਪੂਰੇ ਹਿੰਦੂ ਸਮਾਜ ਦੇ ਵਿੱਚ ਇੰਨਾ ਰੋਸ ਹੈ। ਔਰ ਸਾਨੂੰ ਪਤਾ ਪਈ ਜਿਹੜੀ ਬੀਜੇਪੀ ਸਰਕਾਰ ਹੈ, ਉਹ ਹਿੰਦੂਆਂ ਦੇ ਪ੍ਰਤੀ ਬੜੀ, ਮਤਲਬ ਸਾਨੂੰ ਸੋਚਦੇ ਹਾਂ ਵੀ ਬੜੀ ਅੱਛੀ ਆ। ਤੋ ਜੇ ਹੁਣ ਵੀ ਹਿੰਦੂਆਂ ਦੇ ਮਤਲਬ ਕਤਲ ਦੇ ਉੱਤੇ ਵੀ ਜੇ ਕੋਈ ਐਕਸ਼ਨ ਨਾ ਹੋਇਆ, ਤਾਂ ਉਹ ਬੜੀ ਰੋਸ ਵਾਲੀ ਗੱਲ ਹੋਏਗੀ, ਸਰਕਾਰ ਦੇ ਉੱਤੇ ਰੋਸ ਹੋਏਗਾ ਸਾਡਾ, ਫਿਰ ਸਾਡਾ ਆਤੰਕਵਾਦੀਆਂ ਉੱਤੇ ਤੇ ਪਾਕਿਸਤਾਨ ਦੇ ਉੱਤੇ ਸਾਡਾ ਰੋਸ ਖਤਮ ਹੋ ਜਾਏਗਾ।
ਆਪਣਾ?
ਮੇਰਾ ਨਾਂ ਸਵਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ ਆਪਣਾ?
ਸਿੰਬਲ ਸਕੋਲ।
ਸਰਹੱਦ ਦੇ ਨਾਲ ਲੱਗਦਾ ਪਿੰਡ?
ਹਾਂਜੀ।
ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜਿਹੜਾ ਆਤੰਕੀ, ਕਾਫੀ ਨਿਰਦੋਸ਼ ਲੋਕ ਜਿਹੜੇ ਮਰੇ ਨੇ। ਉਸ ਤੋਂ ਬਾਅਦ ਜਿਹੜਾ ਕਾਫੀ ਤਣਾਅਪੂਰਨ ਮਾਹੌਲ ਬਣਿਆ ਆ, ਕਹਿ ਸਕਦੇ ਹਾਂ ਕਿ ਲੜਾਈ ਦਾ ਮਾਹੌਲ ਵੀ ਬਣਿਆ ਹੋਇਆ। ਕਿਸ ਤਰ੍ਹਾਂ ਵੇਖਦੇ ਹੋ ਇਹਨੂੰ?
ਅਸੀਂ ਤੇ ਇਸੇ ਤਰੀਕੇ ਨਾਲ ਦੇਖਦੇ ਹਾਂ ਵੀ ਲੜਾਈ ਦਾ ਮਾਹੌਲ ਬਣਿਆ ਪਿਆ ਹੈ ਤੇ ਕੋਈ ਇੰਨਾ ਉਹ ਵੀ ਨਹੀਂ, ਖਾਸ ਵੀ ਨਹੀਂ ਕਿ ਬਣ ਵੀ ਸਕਦਾ ਹੈ ਤੇ ਹੋ ਵੀ ਸਕਦਾ ਹੈ। ਦੂਸਰਾ ਫਿਰ ਇਹ ਜਿਹੜਾ ਹੁਣ BSF ਵਾਲਿਆਂ ਉੱਦਣ ਦੂਸਰੇ ਦਿਨ ਮੀਟਿੰਗ ਰੱਖੀ ਸੀ, ਸਾਡੇ ਮੰਤਰੀ ਸਾਹਿਬ ਆਏ ਸੀ ਕਟਾਰੂਚੱਕ, ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਹੋਈ ਤੇ ਉਹਨਾਂ ਨੇ ਇਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਜਿਹੜੀਆਂ ਆਪਣੀਆਂ ਫਸਲਾਂ ਨੇ ਤਾਰਾਂ ਤੋਂ ਪਾਰਲੇ ਪਾਸੇ, ਉਹਨਾਂ ਨੂੰ ਛੇਤੀ ਸੰਭਾਲ ਲਓ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਬਾਕੀ ਕੋਈ ਪੱਕਾ ਇਹ ਨਹੀਂ ਹੈ ਕਿ ਅਸੀਂ ਕਹਿ ਸਕਦੇ ਵੀ ਜੰਗ ਲੱਗ ਕੇ ਹੀ ਰਹੇਗੀ।
ਜਿਹੜੇ ਹਾਲਾਤ ਦਰਸਾਏ ਜਾ ਰਹੇ ਨੇ ਸ਼੍ਰੀਨਗਰ ਦੇ, ਥਾਣੇ ਵੀ ਢਾਏ ਜਾ ਰਹੇ ਨੇ ਜਿੱਦਾਂ।
ਹਾਂ, ਉੱਧਰ ਤੇ ਹੈ। ਹਾਂਜੀ, ਹਾਂਜੀ।
ਕਾਫੀ ਮਾਹੌਲ ਕਹਿੰਦੇ ਗਰਮਾਇਆ ਹੋਇਆ।
ਹਾਂਜੀ, ਹਾਂਜੀ।
ਤੇ ਕਹਿੰਦੇ ਨੇ ਹੋ ਸਕਦਾ ਵੀ ਜਿਹੜਾ ਭਾਰਤ ਨੂੰ ਮੂੰਹ ਤੋੜ ਜਿਹੜਾ ਜਵਾਬ ਦੇਣਾ ਪੈ ਸਕਦਾ, ਤੇ ਤੁਸੀਂ ਬਿਲਕੁਲ ਸਰਹੱਦ ਦੇ ਨਾਲ ਲੱਗਦੇ ਹੋ।
ਹਾਂਜੀ।
ਤੁਹਾਨੂੰ ਕਿਸੇ ਤਰ੍ਹਾਂ ਦਾ ਖਤਰਾ?
ਨਹੀਂ, ਸਾਨੂੰ ਕੋਈ ਖਤਰਾ ਨਹੀਂ ਜੀ। ਜਦੋਂ ਕਿਤੇ ਉਹੋ ਜਿਹੀ ਗੱਲਬਾਤ ਹੋਏਗੀ ਤੇ ਇੱਥੋਂ ਉੱਠ ਕੇ ਥੋੜ੍ਹਾ ਪਿੱਛੇ ਚੱਲ ਜਾਂਗੇ।
ਨਹੀਂ, ਪਹਿਲੇ ਵੀ ਕਈ ਵਾਰੀ ਇੱਦਾਂ ਹੋਇਆ ਜਿੱਦਾਂ ਤਣਾਅ?
ਪਹਿਲੇ ਤਾਂ ਬਹੁਤ ਵਾਰ ਹੋਇਆ, ਇਹੋ ਜਿਹੀਆਂ ਕਹਾਣੀਆਂ ਤੇ ਬਹੁਤ ਵਾਰ ਹੋਈਆਂ ਨੇ। ਤੇ ਵਿੱਚ ਤੇ ਖਾਲੀ ਚਲੇ ਜਾਂਦਾ ਕੰਮ, ਜਿਸ ਤਰ੍ਹਾਂ 2001 'ਚ ਸੀ ਲੜਾਈ ਤੇ ਕਾਰਗਿਲ ਸਾਈਡ ਸੀ, ਤੇ ਇੱਧਰੋਂ ਦੁਨੀਆ ਇੱਧਰੋਂ ਵੀ ਪਿੱਛੇ ਹਟਾ ਤੀ ਸੀ। ਤੇ ਉਹੀ ਹਿਸਾਬ ਹੁਣ ਵੀ ਇਹੀ ਹਿਸਾਬ ਹੋਣਾ।
ਮੋਰਚੇ ਮਾਰਚੇ ਵੀ ਬਣੇ ਨੇ, ਕਾਫੀ ਦੇਖੇ ਨੇ।
ਉਹ ਤੇ J&K 'ਚ ਬਣੇ ਆ ਨਾ।
ਤੇ ਕੀ ਲੱਗਦਾ ਜਿਹੜੀ ਹਰਕਤ ਕੀਤੀ ਹੈ ਇਹਨਾਂ ਨੇ ਪਹਿਲਗਾਮ ਦੇ ਵਿੱਚ?
ਉਹ ਤੇ ਬਿਲਕੁਲ ਗਲਤ ਆ, ਉਹ ਤੇ ਹਿੰਦੂਆਂ ਦੇ ਨਾਮ ਤੇ ਕੀਤੀ ਆ ਨਾ, ਉਹਨਾਂ ਨਾਂ ਪੁੱਛ ਪੁੱਛ ਕੇ ਮਾਰੇ ਆ। ਜਿਸ ਤਰ੍ਹਾਂ ਤੁਹਾਡਾ ਨਾਂ ਕੀ ਹੈ, ਉਹਨਾਂ 'ਚੋਂ ਇੱਕ ਮੁਸਲਮਾਨ ਹੈ, ਬਾਕੀ ਤੇ ਸਾਰੇ ਹਿੰਦੂ ਹੀ ਹੈ।
ਕਹਿੰਦੇ ਨੇ ਵੀ ਕਾਫੀ ਮੌਕੇ ਜਿਹੜੇ ਆ ਪਾਕਿਸਤਾਨ ਨੂੰ ਦਿੱਤੇ ਨੇ, ਬੜੀ ਵਾਰੀ ਇੱਦਾਂ ਦੀ।
ਬੜੇ ਮੌਕੇ ਦਿੱਤੇ ਆ।
ਕੀ ਕਹਿੰਦੇ ਹੋ ਵੈਸੇ, ਕੀ ਹੋਣਾ ਚਾਹੀਦਾ?
ਅਸੀਂ ਤੇ ਕਹਿੰਦੇ ਹਾਂ ਵੀ ਹੁਣ ਇੱਕ ਵਾਰੀ ਲੜਾਈ ਲੱਗਣੀ ਚਾਹੀਦੀ ਹੈ।
ਸਿੰਘ।
ਕਿਹੜਾ ਪਿੰਡ ਹੈਗਾ ਆਪਣਾ?
ਪਿੰਡ ਝਿੰਡਾ।
ਸਰਹੱਦ ਦੇ ਨਾਲ ਲੱਗਦਾ?
ਹਾਂਜੀ।
ਹਾਲਾਤ ਜਿਹੜੇ ਬਣੇ ਪਏ ਨੇ, ਕਿਉਂਕਿ ਪਿਛਲੇ ਦਿਨੀਂ ਇੱਕ ਆਤੰਕੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ।
ਹਾਂਜੀ।
ਸਾਡੇ ਕਾਫੀ ਨਿਰਦੋਸ਼ ਜਿਹੜੇ ਆ ਮਾਰੇ ਗਏ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਹਾਲਾਤ ਕਾਫੀ ਮਾੜੇ ਮਾੜੇ ਬਣੇ, ਤੁਸੀਂ ਬਿਲਕੁਲ ਸਰਹੱਦ ਦੇ ਨਾਲ ਲੱਗਦੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਪਾਕਿਸਤਾਨ ਇੱਕ ਵਾਰੀ ਤਬਾਹ ਹੋਣਾ ਚਾਹੀਦਾ।
ਪਿੰਡ ਤੁਹਾਡਾ ਬਿਲਕੁਲ ਨਾਲ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਹਜੇ ਜਿੱਦਾਂ ਤਣਾਅਪੂਰਨ ਮਾਹੌਲ J&K 'ਚ ਬਣਿਆ?
ਹਾਂਜੀ।
ਹੈ ਇੱਦਾਂ ਦਾ?
ਯਾਰ, ਇਹ ਸਾਡੇ ਕੋਈ ਨਹੀਂ ਇੱਥੇ, ਅਜੇ ਠੀਕ ਠਾਕ ਹੈ, ਪਰ ਮੇਰਾ ਵੀ ਬਣ ਜਾਏਗਾ।
ਤੇ ਫਸਲਾਂ ਵਾਸਤੇ ਜਿੱਦਾਂ ਪਾਰ ਫਸਲਾਂ ਹੈਗੀਆਂ, ਫਿਰ ਕਿੱਦਾਂ ਉਹ?
ਉਹ ਕੱਟ ਲਈਆਂ ਨੇ। ਔਰ BSF ਨੇ ਕਿਹਾ ਵੀ ਆਪਣੀ ਫਸਲ ਕੱਟ ਲਓ।
ਬੰਕਰ ਕਾਫੀ ਬਣੇ ਹੋਏ ਨੇ, ਕਦੀ ਕਦੀ ਯੂਜ਼ ਵੀ ਹੋਏ ਨੇ ਬੰਕਰ ਇਹ?
ਬੰਕਰ ਤੇ ਇਹ ਆਰਮੀ ਦੇ, ਆਰਮੀ ਨੇ ਯੂਜ਼ ਕਰਨੇ ਨੇ, ਆਰਮੀ ਕਰਦੀ ਹੈ ਇਹ। ਤੁਸੀਂ ਦੂਸਰੀ ਵਾਰੀ ਆਓਗੇ ਨਾ, ਫੌਜ ਇੱਥੇ ਹੋਣੀ ਹੈ ਬੜੀ।
ਅਗਰ ਮੰਨ ਲਓ ਲੜਾਈ ਹੁੰਦੀ ਹੈ, ਕੁਛ ਇਸ ਤਰ੍ਹਾਂ ਦੀ ਗੱਲਬਾਤ ਹੈ?
ਹਾਂਜੀ, ਆਰਮੀ ਨੇ ਬਣਾਇਆ।